ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਹੈੱਡਕੁਆਟਰਾਂ ਤੇ ਰੱਖਿਆ ਹੋਇਆ, ਕਿ ਉਹ ਜਿਹੜਾ ਮਾਲਵਿੰਦਰ ਮਾਲੀ ਆ, ਉਹ ਇੱਕ ਜਿਹੜੀ ਇਹ ਪੰਜਾਬ ਦੀ ਸਰਕਾਰ ਆ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਹੋਰ ਕੋਈ ਪੰਜਾਬ ਦੇ ਵਿੱਚ ਗਤੀਆਂ ਵਿਧੀਆਂ ਹੁੰਦੀਆਂ ਰਹੀਆਂ ਕਿਸਾਨੀ ਅੰਦੋਲਨ ਤੋਂ ਲੈ ਕੇ ਜਾਂ ਕਿਸੇ ਵੀ ਹੋਰ ਤਰ੍ਹਾਂ ਪੰਜਾਬ 'ਤੇ ਅਟੈਕ ਹੋਇਆ, ਤਾਂ ਉਹਨੇ ਸਮੇਂ-ਸਮੇਂ ਦੇ ਨਾਲ ਉਹ ਗੱਲ ਨੂੰ ਆਪਣੇ ਤੱਥਾਂ ਦੇ ਬਿਆਨਾਂ ਦੇ ਨਾਲ ਲੋਕਾਂ ਦੇ ਵਿੱਚ ਉਹਦੀ ਆਵਾਜ਼ ਨੂੰ ਬੁਲੰਦ ਕੀਤਾ। ਮਾਲਵਿੰਦਰ ਮਾਲੀ ਦਾ ਹਰ ਇੱਕ ਬੰਦੇ ਨਾਲ ਫਰਕ ਹੋ ਸਕਦਾ, ਆਪਣੀ ਜਥੇਬੰਦੀ ਨਾਲ ਵੀ ਹੋ ਸਕਦਾ, ਪਰ ਜਿਹੜਾ ਵੀ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ ਜਾਂ ਪੰਜਾਬ ਦੇ ਲਈ ਬੋਲਦਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਪੰਜਾਬ ਦੇ ਸਕੂਲਾਂ ਦੀ ਗੱਲ ਕਰਦਾ ਜਾਂ ਪੰਜਾਬ ਦੇ ਹਸਪਤਾਲਾਂ ਦੀ ਗੱਲ ਕਰਦਾ, ਤਾਂ ਜਿਹੜੇ ਇੱਥੇ ਦੇ ਜਾਗਦੀਆਂ ਜ਼ਮੀਰਾਂ ਦੇ ਲੋਕ ਆ, ਤਾਂ ਉਹਨਾਂ ਨੂੰ ਉਸ ਦੇ ਉਸ ਵਿਅਕਤੀ ਦੇ ਹੱਕ ਦੇ ਵਿੱਚ ਆਵਾਜ਼ ਇਕੱਠੇ ਹੋ ਕੇ ਬੁਲੰਦ ਕਰਨੀ ਚਾਹੀਦੀ ਆ। ਜਿਹੜਾ ਅੱਜ ਆਪਾਂ ਪਟਿਆਲੇ ਦੀ ਧਰਤੀ 'ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਆ। ਅਸਲ ਦੇ ਵਿੱਚ ਇਹ ਭਗਵੰਤ ਮਾਨ ਦੀ ਸਰਕਾਰ, ਇਹਨੂੰ ਇਹ ਨਹੀਂ ਪਤਾ ਵੀ ਇਹ ਸਰਕਾਰ ਕਿਵੇਂ ਚੱਲਦੀ ਆ ਤੇ ਇਹਦੇ ਕੰਮ ਕਿਵੇਂ ਹੁੰਦੇ ਆ। ਬਾਈ ਮੈਂ ਬਹੁਤ ਪਿੱਛੇ ਜਾਊਂਗਾ, ਜਿੱਥੇ ਆਪਣੇ ਭਾਰਤ ਦਾ ਸਮਾਂ ਮਾੜਾ ਸਟਾਰਟ ਹੋਇਆ। ਇਹ ਜਿਹੜੀਆਂ ਇੱਥੇ ਦੀਆਂ ਸਰਕਾਰਾਂ, ਉਹ ਕਾਰਪੋਰੇਟ ਘਰਾਣਿਆਂ ਵੱਲੋਂ, ਅਠਾਰਾਂ ਸੌ ਅਠੱਤਰ ਦੀ ਗੱਲ ਕਰ ਰਿਹਾ ਮੈਂ, ਉਹਨਾਂ ਨੇ ਦੋ ਸੌ ਵਿਅਕਤੀ ਭਾਰਤ ਦੇ ਵਿੱਚ ਫਿੱਟ ਕੀਤੇ, ਜਿਹੜਿਆਂ ਦੇ ਦਿਮਾਗ ਬੁੱਧੀਜੀਵੀ ਸਾਹਿਤਕਾਰਾਂ ਵੱਲੋਂ, ਤੇ ਉਹਨਾਂ ਦਾ ਦਿਮਾਗ ਇੰਨਾ ਕੰਮ ਕਰਦਾ ਵੀ ਕਿਸੇ ਵੀ ਸਰਕਾਰ ਦੇ ਕੰਮਾਂ ਦੇ ਵਿੱਚ ਜਾਂ ਕੋਈ ਵੀ ਅਦਾਰਾ, ਚਾਹੇ ਪੁਲਿਸ ਅਦਾਰਾ, ਸੀ I D ਜਾਂ ਇੱਥੇ ਦੀ ਸਟੇਟ ਸਰਕਾਰ, ਜਿਹੜੇ ਉਹਦੇ ਵਿੱਚ ਕੰਮ ਕਰਦੇ ਆ, ਉਹ ਉਹਨਾਂ ਤੋਂ ਪਹਿਲਾਂ ਸੋਚਣ ਦੀ ਸ਼ਕਤੀ ਰੱਖਦੇ ਆ। ਇਹ ਭਗਵੰਤ ਮਾਨ ਨੂੰ ਐਵੇਂ ਨਹੀਂ ਪਤਾ ਵੀ ਇਹ ਲੋਕ ਕਿੱਥੇ ਫਿੱਟ ਹੋਏ ਹੋਏ ਆ। ਅਸਲ ਦੇ ਵਿੱਚ ਜਿਹੜੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਬੱਚੇ ਪੱਛਮੀ ਸੱਭਿਅਤਾ ਨੂੰ ਮਾਣਦੇ ਆ, ਉਹ ਕਾਰਪੋਰੇਟ ਘਰਾਣਿਆਂ ਵੱਲੋਂ ਹਾਇਰ ਕੀਤੇ ਜਾਂਦੇ ਆ। ਉਹਨਾਂ ਦਾ ਬੇਸ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ ਉਹ ਕਾਰਪੋਰੇਟ ਘਰਾਣਿਆਂ ਵੱਲੋਂ, ਉਹਨਾਂ ਨੂੰ ਅਲੱਗ ਤੋਂ ਵਜ਼ੀਫੇ ਦਿੱਤੇ ਜਾਂਦੇ ਆ। ਕਹਿਣ ਦਾ ਭਾਵ ਜਿਹੜਾ ਦੂਜੇ ਨੰਬਰ 'ਤੇ ਆਉਂਦਾ, ਫਿਰ ਉਹਨਾਂ ਦੇ ਜਿਹੜੇ ਦਿਮਾਗ ਆ, ਸ਼ੈਤਾਨ ਦਿਮਾਗ ਬਣਾਉਂਦੇ ਆ, ਉਹਨਾਂ ਨੂੰ ਵੱਡੇ ਵੱਡੇ ਅਦਾਰਿਆਂ ਦੇ ਵਿੱਚ ਫਿੱਟ ਕਰਦੇ ਆ। ਮੈਂ ਕਹੂੰਗਾ ਜਿਹੜੇ ਤੁਸੀਂ ਕਹਿੰਦੇ ਆ ਇੱਥੇ ਰਿਸ਼ਵਤ ਚੱਲਦੀ ਆ, ਇਹ ਜਿਹੜਾ ਅਦਾਰਾ ਗੰਦਾ ਹੋ ਗਿਆ, ਜਿਹੜਾ ਪੰਜਾਬ ਦੇ ਲਈ ਆਵਾਜ਼ ਬੁਲੰਦ ਕਰਦਾ, ਉਹ ਲੋਕਾਂ ਦੀ ਆਵਾਜ਼ ਦੱਬੀ ਜਾਂਦੀ ਆ। ਉਹਦਾ ਕਾਰਨ ਇਹ ਆ, ਜਿਹੜਾ ਬੱਚਾ ਤੁਹਾਡੇ ਘਰੋਂ ਉੱਠ ਕੇ ਗਿਆ, ਤੁਸੀਂ ਉਹਨੂੰ ਬੜੀ ਸਿੱਖਿਆ ਦਿੱਤੀ ਆ, ਜਿਹੜਾ ਉਹਦਾ ਉਹਦਾ D S P, D I G, S S P rank ਦਾ ਹੋ ਗਿਆ। ਉਹ ਜਦੋਂ ਆਪਣੀ ਨੌਕਰੀ ਕਰਦਾ, ਜਿਹੜੇ ਉਹ ਲੋਕ ਆ ਵੱਡੇ ਦਿਮਾਗਾਂ ਵਾਲੇ ਕਾਰਪੋਰੇਟ ਘਰਾਣਿਆਂ ਵੱਲੋਂ ਫਿੱਟ ਕੀਤੇ ਗਏ ਆ, ਉਹਨਾਂ ਸਕੈਂਡਲ ਸਕੈਮ ਦੇ ਵਿੱਚ ਫਸਾਨੇ ਆ। ਉਹਨਾਂ ਨੂੰ ਰਿਸ਼ਵਤ ਦੇ ਜ਼ਰੀਏ ਜਾਂ ਉਹਨਾਂ ਤੋਂ ਇਹੋ ਜਿਹਾ ਕੰਮ ਕਰਾ ਲੈਂਦੇ ਆ ਜਿਹੜੀ ਉਹਨਾਂ ਨੂੰ ਉਹ ਲੋਕਾਂ ਦੀ ਕਾਰਪੋਰੇਟ ਘਰਾਣਿਆਂ ਦੀ ਗੱਲ ਮੰਨਣੀ ਪੈਂਦੀ ਆ। ਜਿਵੇਂ ਤੁਸੀਂ ਕਹਿੰਦੇ ਹੋ ਐਸਐਸਪੀ, ਡੀਐਸਪੀ, ਡੀਆਈਜੀ ਜਾਂ ਡੀਸੀ ਸਾਡੀ ਗੱਲ ਨਹੀਂ ਸੁਣਦਾ, ਉਹਦੇ ਪਿੱਛੇ ਵੱਡਾ ਕਾਰਨ ਆ, ਕਿਉਂਕਿ ਉਹਨਾਂ ਦਾ ਜਿਹੜਾ ਰਿਸ਼ਵਤ ਦੇ ਜ਼ਰੀਏ ਜਾਂ ਹੋਰ ਅਦਾਰੇ ਦੇ ਜ਼ਰੀਏ ਉਹਨਾਂ ਨੂੰ ਉਹ ਕਾਲੇ ਕਰ ਲੈਂਦੇ ਆ। ਫਿਰ ਉਹ ਜਿਹੜੀ ਮਨ ਚਾਹੀ ਗੱਲ ਉਹ ਕਾਰਪੋਰੇਟ ਘਰਾਣੇ ਲਾਗੂ ਕਰਾਉਂਦੇ ਆ ਤਾਂ ਉਹਨਾਂ ਨੂੰ ਲਾਗੂ ਕਰਨੀ ਪੈਂਦੀ ਆ। ਉਹ ਤੋਂ ਬਾਅਦ ਜਿਹੜੇ ਕਾਰਪੋਰੇਟ ਘਰਾਣੇ ਸੀਗੇ, ਫਿਰ ਉਹਨਾਂ ਨੇ ਪ੍ਰੈਸ ਮੀਡੀਆ ਉਹ 'ਤੇ ਕਬਜ਼ਾ ਕੀਤਾ। ਜਦੋਂ ਮੀਡੀਆ 'ਤੇ ਕਬਜ਼ਾ ਹੋ ਗਿਆ ਤਾਂ ਉਹ ਮੀਡੀਆ ਤੋਂ ਗੱਲ ਕੁਹਾਈ, ਜਿਹੜੀ ਇਹ ਸਰਕਾਰ ਆ ਮੌਕੇ ਦੀ, ਇਹ ਤੁਹਾਡੀ ਆ, ਇਹਦੇ ਬਿਨਾਂ ਤੁਹਾਡਾ ਸਰਨਾ ਨਹੀਂ। ਕਦੇ ਉਹ ਬੱਸਾਂ ਦੇ ਫਰੀ ਦੇ ਵਿੱਚ, ਆ ਬਿੱਲਾਂ ਦੇ ਮਾਪ ਦੇ ਵਿੱਚ, ਕਦੇ ਤੁਹਾਨੂੰ ਸਬਸਿਡੀਆਂ ਦੇ ਰੂਪ ਦੇ ਵਿੱਚ, ਜਿਹੜੀਆਂ ਕਿ ਲਾਗੂ ਨਹੀਂ ਹੁੰਦੀਆਂ, ਉਹ ਹੋਰ ਕਾਰਪੋਰੇਟ ਦੀਆਂ ਜਿਹੜੀਆਂ ਤਿੱਖੀਆਂ ਨੀਤੀਆਂ ਉਹਨਾਂ ਨੂੰ ਲਾਗੂ ਕਰਦੀਆਂ। ਅਸਲ ਦੇ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਆ, ਇਹਨਾਂ ਵੱਲੋਂ ਸਰਕਾਰਾਂ ਨੂੰ ਹਾਇਰ ਕੀਤਾ ਜਾਂਦਾ। ਉਹ ਸਰਕਾਰਾਂ ਤੋਂ ਜਦੋਂ ਕੋਈ ਐਵੇਂ ਦਾ ਪੁੱਠਾ ਕੰਮ ਕਰਾ ਲੈਂਦੇ ਆ, ਜਿਵੇਂ ਤੁਸੀਂ ਆਪਣੀ ਅਕਾਲੀ ਦਲ ਪਾਰਟੀ ਕਹਿੰਦੇ ਹੁੰਦੇ ਸੀ ਸੁਖਬੀਰ ਬਾਦਲ ਨੂੰ, ਆਹੀ ਸੁਖਬੀਰ ਬਾਦਲ ਤੋਂ ਵੱਡੇ ਬਾਦਲ ਤੋਂ ਇਹ ਸਰਕਾਰਾਂ ਨੇ ਕਦੇ ਇੰਦਰਾ ਗਾਂਧੀ ਦੇ ਨਾਂ ਤੇ, ਕਦੇ ਬੀਜੇਪੀ ਦੀ ਸਰਕਾਰ ਤੋਂ ਗਲਤ ਕੰਮ ਕਰਾਏ ਪੰਜਾਬ ਦੇ ਪੱਖੀ। ਜਦੋਂ ਤੁਹਾਡੀਆਂ ਨਜ਼ਰਾਂ ਦੇ ਵਿੱਚੋਂ ਸਰਕਾਰਾਂ ਡਿੱਗੀਆਂ ਤਾਂ ਬਾਅਦ ਦੇ ਵਿੱਚ ਉਹ ਜਦੋਂ ਤੁਹਾਡੇ ਵੱਲੋਂ ਨਕਾਰੇ ਗਏ, ਐਵੇਂ ਤੁਸੀਂ ਕਾਂਗਰਸ ਸਰਕਾਰ ਨੂੰ ਨਕਾਰ ਦਿਆ, ਐਵੇਂ ਹੀ ਭਗਵੰਤ ਮਾਨ ਦੀ ਸਰਕਾਰ ਹੋਂਦ ਦੇ ਵਿੱਚ ਆਈ। ਇਹ ਜਿਹੜਾ ਭਗਵੰਤ ਮਾਨ ਸਤੌਜ ਵਾਲਾ ਮਹਾਰਾਜਾ ਕਹਾਉਂਦਾ ਆਪਣੇ ਆਪ ਨੂੰ, ਹੁਣ ਪਤਾ ਇਹਨੂੰ ਵੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੀ ਲਾਗੂ ਕਰਿਆ ਜਾਊਗਾ, ਸਾਈਡ ਤੇ ਕਰਿਆ ਜਾਊਗਾ। ਨਹੀਂ ਲੋੜ ਹੈਗੀ ਇਹਨਾਂ ਦੇ ਉਹ ਕਾਰਪੋਰੇਟ ਘਰਾਣਿਆਂ ਨੂੰ। ਪਰ ਬਈ ਜਿਹੜੇ ਐਵੇਂ ਦੇ ਲੋਕ ਇਹ ਸਰਕਾਰਾਂ ਨੂੰ ਘੇਰਦੇ ਆ, ਪੰਜਾਬ ਦੇ ਵਿੱਚੋਂ ਗੱਲਾਂ ਕਰਦੇ ਆ, ਤਾਂ ਇਹੀ ਭਗਵੰਤ ਮਾਨ ਸਰਕਾਰ ਉਹ ਦੂਜੀਆਂ ਸਰਕਾਰਾਂ ਦੇ ਵਾਂਗ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕਣ ਲੱਗ ਗਿਆ, ਬੰਦ ਕਰਨ ਲੱਗ ਗਿਆ। ਪਰ ਇੱਕ ਆ ਜਿਹੜੇ ਪੰਜਾਬ ਦੇ ਲੋਕ ਆ, ਪੰਜਾਬ ਦੀ ਜਨਤਾ, ਇਹ ਸਤੌਜ ਵਾਲੇ ਮਹਾਰਾਜ ਨੂੰ ਦੱਸਣਾ ਚਾਹੁੰਦੇ ਆ, ਜਦੋਂ ਤੂੰ ਇਹ ਮੀਡੀਆ ਦੇ ਰਾਹੀਂ ਆਪਣੀ ਕੈਸਟਾਂ ਦੇ ਰਾਹੀਂ ਲੋਕਾਂ ਨੂੰ ਆ ਸਰਕਾਰਾਂ ਨੂੰ ਬਗਾਰਨੇ ਕਰਦਾ ਸੀ, ਕੀ ਗੱਲ ਬਾਈ ਤੈਨੂੰ ਸੱਚ ਸੁਣਨਾ ਔਖਾ ਹੋ ਗਿਆ? ਮਾਲਵਿੰਦਰ ਮਾਲੀ ਦਾ ਕਿੱਥੇ ਰਿਕਾਰਡ ਗੰਦਾ ਹੋ ਗਿਆ? ਕਿਹੜਾ ਉਹਨੇ ਧਰਮ ਨੂੰ ਨੁਕਸਾਨ ਪਹੁੰਚਾ ਦਿਆ? ਕਿਹੜੇ ਉਹਨੇ ਹਿੰਦੂ ਜਾਂ ਸਿੱਖ ਜਾਂ ਈਸਾਈ ਜਾਂ ਮੁਸਲਮਾਨ ਧਰਮ ਨੂੰ ਮਾੜਾ ਕਹਿ ਦਿਆ, ਜਿਹੜਾ ਤੂੰ ਉਹਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕਣ ਨੂੰ ਮਜਬੂਰ ਹੋਇਆ? ਜੇ ਇਹੀ ਗੱਲ ਤੂੰ ਲਾਗੂ ਕਰਦਾ ਤਾਂ ਉਹ ਦਿਨ ਦੂਰ ਨਹੀਂ, ਦੋ ਸਾਲਾਂ ਤੋਂ ਬਾਅਦ ਬਈ ਤੂੰ ਵੀ ਆ ਰਹਿੰਦੀਆਂ ਸਰਕਾਰਾਂ ਦੇ ਵਾਂਗੂ ਤਿਆਰੀ ਰੱਖੀਂ। ਉਹ ਲੋਕਾਂ ਨੂੰ ਤਾਂ ਰੋੜੇ ਪੈ ਗਏ ਸਰ ਗਿਆ, ਚਪੇੜੇ ਮਾਰਨ ਨੂੰ ਮਿੰਟ ਲੱਗਣੇ ਆ। ਇਹ ਉਹ ਪੰਜਾਬ ਦੇ ਲੋਕ ਆ, ਇਹ ਅਸਮਾਨ ਤੇ ਚਾੜ੍ਹਨ ਨੂੰ ਵੀ ਮਿੰਟ ਲਾਉਂਦੇ ਆ ਤੇ ਉਤਾਰਨ ਨੂੰ ਵੀ ਮਿੰਟ ਲਾਉਂਦੇ ਆ। ਜੇ ਤੂੰ ਬੰਦੇ ਦਾ ਪੁੱਤ ਬਣ ਕੇ ਆ ਐਵੇਂ ਦੇ ਕੰਮ ਨਾ ਕਰੇ ਵੀ ਆ ਇੱਧਰ ਦੇ ਲੋਕ ਪਾਸੋਂ ਨਾ ਮੁੜਿਆ, ਤਾਂ ਆਉਣ ਵਾਲਾ ਸਮਾਂ ਬਾਈ ਤੇਰਾ ਵੀ ਮਾੜਾ ਹੋਣਾ। ਆ ਬਾਦਲ ਤਰਸ ਰਹੇ ਆ ਕੁਰਸੀਆਂ ਨੂੰ, ਕੈਪਟਨ ਕਦੇ ਦਿੱਲੀ ਇਲਾਜ ਕਰਾਂਦਾ, ਕਦੇ ਬੰਬੇ ਕਰਾਂਦਾ, ਕਦੇ ਬਾਹਰਲੇ ਦੇਸ਼ਾਂ ਨੂੰ ਜਾਂਦਾ, ਕੁਰਸੀਆਂ ਤੋਂ ਮੁਹਤਾਜ ਹੋ ਰਿਹਾ। ਪਰ ਜੇ ਤੂੰ ਐਵੇਂ ਦਾ ਐਵੇਂ ਚੱਲਦਾ ਰਿਹਾ ਤਾਂ ਤੇਰਾ ਸਮਾਂ ਬਹੁਤ ਮਾੜਾ ਆਉਣਾ ਅਗਲਾ। ਜਿਹੜੇ ਐਵੇਂ ਦੇ ਲੋਕ ਆ, ਉਹਨਾਂ ਨੇ ਪੰਜਾਬ ਦੀ ਗੱਲ ਕਰਦੇ ਰਹਿਣਾ ਸਟੇਜਾਂ ਤੋਂ ਤੇ ਉਹਨਾਂ ਦੀ ਗੱਲ ਲੋਕਾਂ ਨੇ ਸੁਣਦੀ ਰਹਿਣੇ ਆ। ਜਿਵੇਂ ਆਪਣੇ ਭਗਤ ਸਿੰਘ ਉਹਨਾਂ ਨੇ ਗੱਲ ਰੱਖੀ ਸੀਗੀ, ਉਹੀ ਆਪਣੀ ਜਥੇਬੰਦੀ ਉਹੀ ਲਾਈਨ ਤੇ ਚੱਲੀ ਹੋਈ ਆ। ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਆ, ਉਹਨਾਂ ਦੀ ਗੱਲ ਆ ਸਟੇਜਾਂ ਤੋਂ ਹੁੰਦੀ ਰਹੂਗੀ। ਸਮਾਂ ਜ਼ਿਆਦਾ ਹੋ ਗਿਆ, ਸਟੇਜ ਸੈਕਟਰੀ ਉੱਠ ਕੇ ਫੇਰ ਗੱਲਾਂ ਕਰਾਂਗੇ। ਇੰਨੀਆਂ ਗੱਲਾਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।